ਸੀਐਮ ਮਾਂਜੂਖ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਕੋਈ ਬੰਦ ਕਰ ਲੈ ਯਾਰ ਪਲੀਜ਼ ਹਾਂਜੀ ਮਾਂਜੂਖ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਉਹਨਾਂ ਨੇ ਸਾਨੂੰ ਸਖਤ ਇਹ ਹਦਾਇਤਾਂ ਹੈंगी ਕਿ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ ਸਪੈਸ਼ਲੀ ਗੈਂਗਸਟਰਸ ਦੇ ਅਗੇਂਸਟ ਜਿਹੜਾ ਐਕਸ਼ਨ ਹੈ ਉਹ ਪੰਜਾਬ ਪੁਲਿਸ ਦਾ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਫਰੀਦਕੋਟ ਪੁਲਿਸ ਨੇ ਹਮੇਸ਼ਾ ਹੀ ਇੱਕ 0 ਡਾਲਰੈਂਸ ਪਾਲਿਸੀ ਅਪਣਾਈ ਹੈ ਤੇ ਅੱਜ ਦੀ ਜਿਹੜੀ ਸਾਡੀ ਕਾਰਵਾਈ ਹੈ ਇਹ ਮੈਂ ਬਹੁਤ ਜ਼ਿਆਦਾ ਇੱਕ ਸ਼ਲਾਗਾ ਕਰਾਂਗੀ ਆਪਣੀ ਪੂਰੀ ਸੀਆਈਏ ਫਰੀਦਕੋਟ ਟੀਮ ਦੀ ਔਰ ਇਹ ਪੂਰਾ ਹੀ ਆਪਰੇਸ਼ਨ ਐਸਪੀਡੀ ਜੁਗੇਸ਼ਵਰ ਗੁਰਾਇਆ ਜੀ ਦੀ ਸੁਪਰਵੀਜ਼ਨ ਹੇਠ ਹੋਇਆ ਹੀ ਵਾਸ ਅਸਿਸਟਡ ਬਾਈ ਡੀਐਸਪੀਡੀ ਅਫਸਰਸੀ ਔਰ ਡੀਐਸਪੀ ਜੈਤੋ ਇਕਬਾਲ ਸਿੰਘ ਦਾ ਇੱਕ ਕੰਪਲੀਟ ਟੀਮ ਵਰਕ ਫਰੀਦਕੋਟ ਪੁਲਿਸ ਦਾ ਹੋਇਆ ਹੈ ਜੇਚ ਸਾਡਾ ਇੱਕ ਹਫਤੇ ਦਾ ਆਪਰੇਸ਼ਨ ਚੱਲਦਾ ਸੀ ਜਿਹੜਾ ਸਾਡੇ ਸੀਆਈਏ ਇਨਚਾਰਜ ਫਰੀਦਕੋਟ ਇਨਸਪੈਕਟਰ ਅਮਰਿੰਦਰ ਗਿੱਲ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਟੈਕਨੀਕਲ ਸੈਲ ਦੀ ਟੀਮ ਨੇ ਵੀ ਇਹ ਚ ਬਹੁਤ ਵਧੀਆ ਕੰਮ ਕੀਤਾ ਤੇ ਸਾਡਾ ਜਿਹੜਾ ਇੱਕ ਹਫਤੇ ਦਾ ਆਪਰੇਸ਼ਨ ਸੀ ਉਹਦੇ ਵਿੱਚ ਕੱਲ ਦੋ ਬੰਦੇ ਅਰੈਸਟ ਹੋਏ ਅਕਿਊਜ਼ਡ ਸੀਗੇ ਜਿਹੜੇ ਇੱਕ ਬਲਜੀਤ ਸਿੰਘ ਕੱਦੂ ਔਰ ਇੱਕ سنی ਨਾਮ ਦਾ ਬੰਦਾ ਅਰੈਸਟ ਹੋਇਆ ਜਿਹੜੇ ਦੋਨੋਂ ਹੀ ਕੋਟ ਇਸੇਖਾਂ ਮੋਗਾ ਦੇ ਵਸਨੀਕ ਸੀ ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ 0.30 ਵੈਪਨ ਰਿਕਵਰ ਹੋਇਆ ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋਟ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫਆਈਆਰ ਨੰਬਰ 224 ਰਜਿਸਟਰ ਹੋਈ ਪੀਐਸ ਸਦਰ ਕੋਟਕਪੁਰਾਜ ਇਨ ਦੋਨੋ ਅਕਿਊਜ਼ਡ ਦੀ ਜਦੋਂ ਇੱਕ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਅਰਸ਼ਦੀਪ ਨਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਊਰ ਕੀਤਾ ਹੈ ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ ਤੇ ਫਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਬਹੁਤ ਮੁਸਤੈਦ ਸੀ ਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾਬੰਦੀਆਂ ਕੀਤੀਆਂ ਹੋਈਆਂ ਸੀਗੇ ਤਾਂ ਇੱਕ ਨਾਕਾ ਐਸਐਚਓ ਵਾਜਾ ਖਾਨਾ ਨੇ ਇੱਥੇ ਲਗਾਇਆ ਹੋਇਆ ਸੀ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ ਇਹ ਘਣੀਆ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇੱਥੇ ਸੇਮ ਨਾਲੇ ਬੁੱਲਦੇ ਨੇੜੇ ਇਹ ਨਾਕਾ ਲੱਗਿਆ ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਪੁਲਿਸ ਪਾਰਟੀ ਨੇ ਰਿਟੈਲੀਏਸ਼ਨ ਚ ਔਰ ਆਪਣੇ ਸੈਲਫ ਡਿਫੈਂਸ ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲਚ ਉਹ ਫਾਇਰ ਵਜੇ ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਇਸ ਬੰਦੇ ਦੀ ਪਛਾਣ ਉਹੀ ਅਰਸ਼ਦੀਪ ਸਿੰਘ ਉਰਫ ਵਿੱਕੀ ਨਾਮ ਸੇ ਦੀ ਪਛਾਣ ਹੋਈ ਹੈ ਦੱਸਣ ਜੋ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਅਕਿਊਜ਼ ਅਰੈਸਟ ਹੋਏ ਉਹਨਾਂ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੋਤੀ ਮੰਗਣ ਦੇ ਆਦੀ ਨੇ ਤੇ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਹੈ ਤੇ ਵਿਦੇਸ਼ ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ ਉਹ ਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ ਚ ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ ਤਰਨਤਾਰਨ ਇੱਥੇ ਇਹਨਾਂ ਨੇ ਫਰੋਤੀਆਂ ਦੀ ਮਲਟੀਪਲ ਕਾਲਸ ਕੀਤੀਆਂ ਮਲਟੀਪਲ ਐਕਸਟਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ ਜਿਹੜਾ ਕੱਲ ਬੰਦਾ ਅਰੈਸਟ ਹੋਇਆ ਬਲਜੀਤ ਕੱਦੂ ਉਹ ਤੇ 15 ਲੱਖ ਰੁਪਏ ਦੀ ਫਰੋਤੀ ਮੰਗਨ ਦਾ ਆਲਰੇਡੀ ਪਰਚਾ ਰਜਿਸਟਰਡ ਹੈ ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ ਇਹਨੇ ਫਾਇਰਿੰਗ ਦੀ 3 ਤੋਂ 4 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਸ ਆਉਂਦੀ ਹੈ ਤੇ ਆ ਕੇ ਬੰਦਿਆਂ ਨੂੰ ਡਰਾਉਂਦੇ ਹਨ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸਿਗੀਆਂ ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹੈ ਦੱਸਣ ਜੋ ਕੱਲ ਇੱਕ ਇਹ ਵੀ ਹੈ ਕਿ ਇਹਨੇ ਕੱਲ ਯਾਨੀ 14 ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੋਗਾ ਵਿਖੇ ਜਿਹੜੀ ਫਰੀਦਕੋਟ ਪੁਲਿਸ ਦੇ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈ ਹੈ ਇਹ ਜਿਹੜੇ ਮਾੜੇ ਅਨਸਰ ਹਨ ਉਹਨਾਂ ਨੂੰ ਫੜਿਆ ਵੀ ਗਿਆ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਵੀ ਪ੍ਰੀਵੈਂਟ ਹੋਈਆਂ ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮਵਰਕ ਹੈ ਇਹ ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ ਉਹਵੇਂ ਉਹ ਐਸਐਚਓਜ਼ ਨੇ ਪਾਵੇਂ ਸੀਆਈਏ ਇਨਚਾਰਜ ਹੈ ਪਾਵੇਂ ਡੀਐਸਪੀਜ਼ ਨੇ ਔਰ ਜਿਹੜੇ ਸੀਨੀਅਰ ਆਫੀਸਰਜ਼ ਨੇ ਸਾਰੇ ਹੀ ਫੀਲਡ ਤੇ ਰਹਿੰਦੇ ਨੇ ਔਰ ਇੱਕ ਕੰਪਲੀਟ ਕੋਆਰਡੀਨੇਸ਼ਨ ਦੇ ਨਾਲ ਸਾਡੇ ਅਨਸਰਾਂ ਦੇ ਖਿਲਾਫ ਇੱਕ ਸਖਤ ਸਖਤ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ ਇਹ ਚ ਇਹ ਪੂਰਾ ਹੀ ਆਪਰੇਸ਼ਨ ਸਾਡੀ ਡੀਆਈਜੀ ਰੇਂਜ ਮੈਡਮ ਨੇ ਲਾਂਬਰੀ ਜਾਗਦੇ ਲਈ ਉਹਨਾਂ ਦੀ ਡਾਇਰੈਕਸ਼ਨਸ ਹੇਠ ਹੋਇਆ ਹੈ अरुणा ने इस पूरे केस को पर्सनली मॉनिटर किया है बिल्कुल बड़े गैंग ਨਾਲ ਵੀ ਸੰਬੰਧ ਜੀ ਜਿਵੇਂ ਮੈਂ ਕਿਹਾ ਜਿਹੜਾ ਬਾਹਰ ਬੈਠਾ ਇਹ ਬਦਮਾਸ਼ ਹੈ ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਐ ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹਨ ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਦੇ ਖਿਲਾਫ ਅਸੀਂ ਸਭ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਉਨਾ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ ਤੁਸੀਂ ਜਿੱਥੇ ਵੀ ਹੈਗੇ ਹੋ ਅਸੀਂ ਉੱਥੇ ਆ ਕੇ ਤੁਹਾਨੂੰ ਫੜਾ ਮੈਡਮ ਪਰ ਪਹਿਲਾਂ ਵੀ ਕੋਈ ਮੁਕਾਦਮਾ ਤਾਂ ਨਹੀਂ ਹਾਂਜੀ ਇਹਨਾਂ ਤੇ ਪੁਰਾਣੇ ਮੁਕਦਮੇ ਦਰਜ ਹੋਣਗੇ ਔਰ ਬਲਜੀਤ ਕਦੂ ਦੇ ਵੀ ਪੁਰਾਣਾ ਮੁਕਦਮਾ ਦਰਜ ਹੈ ਇਹ ਜਿਹੜਾ ਬੰਦਾ ਹੈ ਜਿਹੜਾ ਆਇਡੈਂਟੀਫਾਈ ਹੋਇਆ ਹੈ ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਇਹਦੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਰਚਾ ਦਰਜ ਹੈ ਕੋਈ ਨਹੀਂ ਕਿੰਨੀ ਕੋਲ ਹੈ ਮੈਂ ਚੱਲਣ ਦੇ ਸਵਾਲ ਹੈਗੀ ਤੇ ਜੀ ਇਹਨੇ ਪੁਲਿਸ ਪਾਰਟੀ ਤੇ ਦੋ ਫਾਇਰ ਕੀਤੇ ਜਿਹੜਾ ਇੱਕ ਜਿਹੜਾ ਬੈਰੀਕੇਡ ਸੀ ਉਹਦੀ ਵਜ੍ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ ਉਹ ਬੈਰੀਕੇਡ 'ਚ ਵੱਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਵੀ ਫਾਇਰਿੰਗ ਹੋਈ ਜਿਹੜਾ ਇਹ ਕਿ ਇਹਦੀ ਲਾਚੇ ਹਿੱਟ ਹੋਇਆ ਮੈਡਮ ਇਹ ਜੋ ਪ੍ਰਸਤੁਤੀ ਗੱਲ ਕੀਤੀ ਚੱਲੀ ਹੈ ਕਿ ਫਰੀਦਕੋਟ ਦੇ ਏਰੀਆ ਦੇ ਵਿੱਚ ਕਿੰਨੇ ਤੋਂ ਲੋਕਾਂ ਤੋਂ ਇਹਨਾਂ ਵੱਲੋਂ ਕਥੀਲ ਮੰਗੀ ਜਾ ਰਹੀ ਜੀ ਫਰੀਦਕੋਟ ਦਾ ਹੈ ਇਹਦੇ ਵਿੱਚ ਹਲੇ ਤੱਕ ਕੋਈ ਵੀ ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ ਜਿਵੇਂ ਮੋਗਾ ਅੰਮ੍ਰਿਤਸਰ ਰੂਰਲ ਤਰਨਤਾਰਨ ਬਾਕੀ ਜ਼ਿਲ੍ਹਿਆਂ 'ਚ ਇਹਨਾਂ ਨੇ ਪੁਰਾਣੀ ਵਾਰਦਾਤਾਂ ਕੀਤੀ ਔਰ ਇਹ ਅੱਜ ਅਰੈਸਟ ਹੋ ਗਏ ਤਾਂ ਇਹ ਜਿਹੜੀ ਮਲਟੀਪਲ ਵਰਦਾ ਤਾਂ ਅੱਗੇ ਕਰਨਾ ਚਾਉਂਦੇ ਸੀ ਉਹ ਵੀ ਅਸੀਂ ਪ੍ਰੀਵੈਂਟ ਕਰ ਲਿਆ ਹਾਂ ਜੀ ਹਾਂਜੀ ਇਹ ਅੱਜ ਅਰੈਸਟ ਹੋਇਆ ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੈਸਟ ਹੋ ਚੁੱਕੇ ਨੇ ਦੋ ਵੈਪਨਸ ਰਿਕਵਰ ਹੋਏ ਹਨ ਟੋਟਲ ਇਹਦੇ ਵਿੱਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ ਅੱਜ ਜਿਹੜਾ ਵੈਪਨ ਰਿਕਵਰ ਹੋਇਆ ਉਹ ਜ਼ਿਗਾਣਾ ਵੈਪਨ ਹੈ ਕੱਲ ਜਿਹੜਾ ਰਿਕਵਰ ਹੋਇਆ ਸੀ ਉਹ 0.30 ਬੋਰ ਹੈ ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ